ਜਿਨ੍ਹਾਂ ਨੇ ਪਰਮੇਸ਼ਰ ਅਕਾਲ ਪੁਰਖ ਦੀ ਆਰਾਧਨਾ ਕੀਤੀ ਆ। ਜੇ ਅਸੀਂ ਵੀ ਆਰਾਧਨਾ ਕਰਾਂਗੇ, ਅਸੀਂ ਵੀ ਜਪਾਂਗੇ ਤੇ ਮਹਾਰਾਜ ਪਤਾ ਕੀ ਕਹੇ, ਤੇ ਫਿਰ ਸਤਿਗੁਰ ਕਹਿੰਦੇ ਨੇ ਜੇ ਨਾਮ ਰਤੇ ਸੁਖ ਹੋਏ, ਸੁੱਖ ਦੇਣਗੇ, ਸੁੱਖਾਂ ਦੇ ਖਜ਼ਾਨੇ ਦੇਣਗੇ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਗਲ ਦੁਆਰ ਕਉ ਛਾਡ ਕੈ ਗਹਿਓ ਤੁਹਾਰ ਦੁਆਰ, ਬਾਹਿ ਗਹਿ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਜਿਸ ਰੂਪ ਨ ਰੇਖਿਆ ਕੁਲ ਨਹੀਂ ਜਾਤੀ, ਪੂਰਨ ਪੂਰ ਰਹਿਆ ਦਿਨ ਰਾਤੀ। ਜੋ ਜੋ ਜਪੈ ਸੋਈ ਵਡ ਭਾਗੀ, ਬਹੁੜ ਨ ਜੋਨੀ ਪਾਵਨਾ। ਜਿਸਨੋ ਬਿਸਰੈ ਪੁਰਖ ਵਿਧਾਤਾ, ਜਲਤਾ ਫਿਰੈ ਰਹੈ ਨਿਤ ਤਾਤਾ। ਅਕਿਰਤ ਘਣੇ ਕੋ ਰਖੇ ਨ ਕੋਈ, ਨਰਕ ਘੋਰ ਮਹਿ ਪਾਵਨਾ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਵਡਭਾਗੇ ਹੋ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ। ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਫਤਿਹ ਦਾ ਨਾਰਾ ਸਿਰ ਝੁਕਾ ਕੇ ਦੋਨੋਂ ਹੱਥ ਜੋੜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸੰਗਤਾਂ ਨੇ ਵੀਹਵੀਂ ਅਸ਼ਟਪਦੀ ਦੀ ਪਹਿਲੀ ਪੌੜੀ ਸਰਵਣ ਕੀਤੀ ਆ। ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੂਸਰੀ ਪੌੜੀ ਵਿੱਚ ਕੀ ਸਾਨੂੰ ਉਪਦੇਸ਼ ਦੇ ਰਹੇ ਹਨ, ਆਓ ਸਰਵਣ ਕਰੀਏ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪ੍ਰਭ ਕੀ ਦ੍ਰਿਸ਼ਟ ਮਹਾ ਸੁਖ ਹੋਏ, ਹਰ ਰਸ ਪਾਵੈ ਬਿਰਲਾ ਕੋਏ। ਪ੍ਰਭ ਕੀ ਦ੍ਰਿਸ਼ਟ ਮਹਾ ਸੁਖ ਹੋਏ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਹਨ, ਪ੍ਰਭ ਕੀ ਦ੍ਰਿਸ਼ਟ ਮਹਾ ਸੁਖ ਹੋਈ, ਵੀ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦੀ ਦ੍ਰਿਸ਼ਟੀ ਜੀਵ ਉੱਤੇ ਜੇ ਪੈ ਜਾਵੇ, ਭਾਵੇਂ ਉਹ ਨਿਰਭਾਗਾ ਹੀ ਹੋਵੇ, ਜੇ ਕਿਤੇ ਸਤਿਗੁਰ ਕਿਰਪਾ ਕਰ ਦੇਣ, ਨਦਰੇ ਰਹਿਮਤ ਕਿਤੇ ਦ੍ਰਿਸ਼ਟੀ ਸਤਿਗੁਰਾਂ ਦੀ ਪੈ ਜਾਵੇ, ਤੇ ਸਤਿਗੁਰ ਕਹਿੰਦੇ ਨੇ ਮਹਾ ਹੀ ਸੁੱਖ ਹੋਵੇ, ਵੀ ਮਹਾ ਹੀ ਸੁੱਖ ਹੋ ਜਾਵੇਗਾ। ਭਾਵ ਕਿ ਸੁੱਖਾਂ ਦੇ ਖਜ਼ਾਨੇ ਉਸ ਨੂੰ ਦੁਨਿਆਵੀ ਤੌਰ ਤੇ, ਤੇ ਜਿਹੜੇ ਸੁੱਖ ਉਸ ਕੋਲ ਹੈ ਹੀ ਹਨ, ਜੇ ਉਹ ਵੀ ਨਹੀਂ, ਉਹ ਵੀ ਸੁੱਖ ਹੋਣਗੇ, ਪਰ ਮਹਾਰਾਜ ਆਪਣੇ ਨਾਮ ਦਾ ਰੁੱਖ ਸੁੱਖ ਦੇਣਗੇ। ਇਸੇ ਤਰ੍ਹਾਂ ਜਿਵੇਂ ਸਤਿਗੁਰ ਫਰਮਾਉਂਦੇ ਨੇ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਜੇ ਸਤਿਗੁਰ ਜੀ ਨਦਰ ਕਰ ਦੇਣ, ਜੇ ਦ੍ਰਿਸ਼ਟੀ ਕਰ ਦੇਣ, ਤਾਂ ਲੱਖਾਂ ਖੁਸ਼ੀਆਂ ਬਖਸ਼ ਦਿੰਦੇ ਨੇ। ਇੱਥੇ ਵੀ ਸਤਿਗੁਰ ਕਿਰਪਾ ਕਰਦੇ ਨੇ, ਪ੍ਰਭ ਕੀ ਦ੍ਰਿਸ਼ਟ ਮਹਾ ਸੁਖ ਹੋਏ। ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦੀ ਜਦ ਦ੍ਰਿਸ਼ਟੀ ਪੈਂਦੀ ਹੈ ਜੀਵ ਦੇ ਉੱਤੇ, ਉਸ ਨੂੰ ਮਹਾ ਸੁਖ ਪ੍ਰਾਪਤ ਹੁੰਦਾ ਹੈ। ਹਰ ਰਸ ਪਾਵੈ ਬਿਰਲਾ ਕੋਏ। ਦੁਨਿਆਵੀ ਤੌਰ ਤੇ ਅਸੀਂ ਸਾਰੇ ਹੀ ਦੁਨਿਆਵੀ ਪਦਾਰਥਾਂ ਦੇ ਸੁੱਖ ਨੂੰ ਚਾਹੁੰਦੇ ਹਾਂ, ਪਰ ਕੋਈ ਵਿਰਲਾ ਹੀ ਹਰੀ ਰਸ, ਹਰੀ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਰਸ ਨੂੰ ਪੀਣਾ ਕਰਦਾ ਹੈ। ਤਾਂ ਤੇ ਸਤਿਗੁਰ ਇੱਥੇ ਫਰਮਾ ਰਹੇ ਹਨ ਕਿ ਹਰ ਰਸ ਪਾਵੈ ਬਿਰਲਾ ਕੋਈ, ਇਸ ਨੂੰ ਕੋਈ ਵਿਰਲਾ ਹੀ ਮੰਗਣਾ ਕਰਦਾ ਕਿ ਮਹਾਰਾਜ ਜੀ ਆਪਣੇ ਨਾਮ ਦਾ ਰਸ ਵੀ ਬਖਸ਼ਿਸ਼ ਕਰੋ। ਜਿੱਥੇ ਇੰਨੇ ਦੁਨਿਆਵੀ ਪਦਾਰਥ ਬਖਸ਼ਿਸ਼ ਕੀਤੇ ਆ, ਉੱਥੇ ਸਾਨੂੰ ਆਪਣੇ ਨਾਮ ਦਾ ਰਸ ਵੀ ਬਖਸ਼ਿਸ਼ ਕਰੋ। ਮਹਾਰਾਜ ਕਹਿੰਦੇ ਇਹ ਕੋਈ ਵਿਰਲਾ ਹੀ ਮੰਗਦਾ ਹੈ। ਤੇ ਇੱਥੇ ਸਤਿਗੁਰ ਕਹਿੰਦੇ ਨੇ ਪਰ ਜਿਸ ਤੇ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦੀ ਦ੍ਰਿਸ਼ਟੀ ਪੈ ਜਾਵੇ, ਨਜ਼ਰ ਪੈ ਜਾਵੇ, ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਉਸ ਜੀਵ ਨੂੰ ਆਪਣਾ ਨਾਮ ਦਾ ਰਸ ਵੀ ਫਿਰ ਬਖਸ਼ ਦਿੰਦਾ ਹੈ। ਜਿਨ ਚਾਖਿਆ ਸੇ ਜਨ ਤ੍ਰਿਪਤਾਨੇ, ਤੇ ਜਿਨ੍ਹਾਂ ਗੁਰਮੁਖਾਂ ਜਨਾਂ ਨੇ ਹਰੀ ਦੇ ਬ੍ਰਹਮ ਆਨੰਦ ਰੂਪੀ ਰਸ ਨੂੰ ਚਾਖਿਆ ਹੈ, ਚਖਿਆ ਹੈ, ਉਹ ਗੁਰਮੁਖ ਜਨ ਤ੍ਰਿਪਤਾਨੇ ਭਾਵ ਕਿ ਰੱਜ ਗਏ ਹਨ। ਪੂਰਨ ਪੁਰਖ ਨਾਹੀ ਡੋਲਾਨੇ, ਤੇ ਸਤਿਗੁਰ ਉਹਨਾਂ ਨੂੰ ਹੋਰ ਕਿਸੇ ਵੀ ਦੁਨਿਆਵੀ ਪਦਾਰਥਾਂ ਦੀ ਭੁੱਖ ਨਹੀਂ ਰਹਿੰਦੀ। ਉਹ ਪੂਰਨ ਪੁਰਖੀ ਪਦਾਰਥਾਂ ਦੇ ਰਸ ਵਿੱਚ ਪੈ ਕੇ ਕਦੇ ਵੀ ਡੋਲਦੇ ਨਹੀਂ। ਸੁਬਰ ਭਰੇ ਪ੍ਰੇਮ ਰਸ ਰੰਗ, ਉਹ ਗੁਰਮੁਖ ਜਨ ਪ੍ਰੇਮ ਰਸ ਦੇ ਰੰਗ ਦੇ ਵਿੱਚ, ਪ੍ਰੇਮ ਦੇ ਰਸ ਦੇ ਵਿੱਚ, ਆਨੰਦ ਵਿੱਚ, ਗੁਣਾਂ ਦੇ ਸਹਿਤ ਵੀ ਸੁਬਰ ਲਬਾ ਲਬ ਭਰੇ ਹੋਏ ਹਨ। ਸੁਬਰ ਭਰੇ ਪ੍ਰੇਮ ਰਸ ਰੰਗ, ਪਰਮੇਸ਼ਰ ਦੇ ਅਕਾਲ ਪੁਰਖ ਦੇ ਵਿੱਚ ਪ੍ਰੇਮ ਦੇ ਰਸ ਦੇ ਵਿੱਚ, ਨਾਮ ਰਸ ਦੇ ਵਿੱਚ, ਪ੍ਰੇਮ ਦੇ ਵਿੱਚ ਇਸ ਤਰ੍ਹਾਂ ਲਬਾ ਲਬ ਭਰੇ ਰਹਿੰਦੇ ਹਨ। ਉਪਜੇ ਚਾਉ ਸਾਧ ਕੈ ਸੰਗ, ਤੇ ਸਤਿਗੁਰ ਫਰਮਾਉਂਦੇ ਹਨ ਕਿ ਸਾਧੂਆਂ ਦੀ ਸੰਗਤ ਕਰਕੇ ਵਾਹਿਗੁਰੂ ਦਾ ਨਾਮ ਚਾਉ ਦੇ ਨਾਲ, ਉਤਸ਼ਾਹ ਦੇ ਨਾਲ ਉਪਜੇ ਵੀ ਪੈਦਾ ਹੁੰਦਾ ਹੈ ਉਹਨਾਂ ਦੇ ਹਿਰਦੇ ਦੇ ਵਿੱਚ। ਪਰੇ ਸ਼ਰਨ ਆਨ ਸਭ ਤਿਆਗ, ਤੇ ਸਤਿਗੁਰ ਅਕਾਲ ਪੁਰਖ ਪਰਮੇਸ਼ਰ ਦੇ ਸ਼ਰਨ ਦੇ ਵਿੱਚ ਜਾ ਪੈਂਦੇ ਹਨ ਤੇ ਆਨ ਸਭ ਤਿਆਗੀ, ਹੋਰ ਸਾਰਿਆਂ ਨੂੰ ਤਿਆਗ ਦਿੰਦੇ ਨੇ, ਵਿਸ਼ੇ ਵਿਕਾਰਾਂ ਨੂੰ ਤਿਆਗਣਾ ਕਰਦੇ ਨੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਤਿਆਗ ਕੇ ਪਰਮੇਸ਼ਰ ਅਕਾਲ ਪੁਰਖ ਦੀ ਸ਼ਰਨ ਦਾ ਓਟ ਆਸਰਾ ਲੈਂਦੇ ਹਨ। ਅੰਤਰ ਪ੍ਰਗਾਸ ਅਨ ਦਿਨ ਲਿਵ ਲਾਗ, ਤੇ ਜਿਨ੍ਹਾਂ ਦੇ ਅਨ ਦਿਨ ਰਾਤ ਦਿਨ ਨਾਮ ਵਿੱਚ ਲਿਵ ਬਿਰਤੀ ਲੱਗ ਜਾਂਦੀ ਹੈ, ਉਹਨਾਂ ਦੇ ਹਿਰਦੇ ਅੰਦਰ ਗਿਆਨ ਦਾ ਪ੍ਰਗਾਸ ਚਾਨਣ ਹੋ ਜਾਂਦਾ ਹੈ। ਵੱਡ ਭਾਗੀ ਜਪਿਆ ਪ੍ਰਭ ਸੋਏ, ਤੋਂ ਵੱਡਿਆਂ ਭਾਗਾਂ ਵਾਲੇ ਹਨ ਜਿਨ੍ਹਾਂ ਨੇ ਪਰਮੇਸ਼ਰ ਅਕਾਲ ਪੁਰਖ ਨੂੰ ਜਪਿਆ ਆ, ਜਿਨ੍ਹਾਂ ਨੇ ਪਰਮੇਸ਼ਰ ਅਕਾਲ ਪੁਰਖ ਦੀ ਆਰਾਧਨਾ ਕੀਤੀ ਆ। ਜੇ ਅਸੀਂ ਵੀ ਆਰਾਧਨਾ ਕਰਾਂਗੇ, ਅਸੀਂ ਵੀ ਜਪਾਂਗੇ ਤੇ ਮਹਾਰਾਜ ਪਤਾ ਕੀ ਕਹਿੰਦੇ, ਕੀ ਹੋਵੇਗਾ? ਨਾਨਕ ਨਾਮ ਰਤੇ ਸੁਖ ਹੋਏ। ਤੇ ਫਿਰ ਸਤਿਗੁਰ ਕਹਿੰਦੇ ਨੇ ਜੇ ਅਸੀਂ ਵੀ ਪਰਮੇਸ਼ਰ ਦਾ ਨਾਮ ਜਪਾਂਗੇ, ਉਸ ਨੂੰ ਅਰਾਧਾਂਗੇ ਤੇ ਸਾਨੂੰ ਵੀ ਸਤਿਗੁਰ ਸੁੱਖ ਪ੍ਰਾਪਤ ਹੋਵੇਗਾ।
ਸੁੱਖ ਦੇਣਗੇ, ਸੁੱਖਾਂ ਦੇ ਖਜ਼ਾਨੇ ਦੇਣਗੇ। ਹਰੀ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਹੈ ਜਿਹੜਾ, ਉਹ ਨਾਮ ਸਾਡੀ ਝੋਲੀ 'ਚ ਪਾ ਕੇ ਉਸ ਦਾ ਵੀ ਸਾਨੂੰ ਰਾਸ ਆਵੇਗਾ। ਫਿਰ ਇਸ ਤਰ੍ਹਾਂ ਸਤਿਗੁਰ ਸਾਰੇ ਦੁੱਖਾਂ ਨੂੰ ਮੇਟ ਦੇਣਗੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਮੇਟ ਕੇ ਸੁੱਖਾਂ ਦੇ ਖਜ਼ਾਨੇ ਬਖਸ਼ਿਸ਼ ਕਰਨਗੇ। ਸੋ ਇਸ ਤਰ੍ਹਾਂ ਸਰਖਰੂ ਮਨੁੱਖਾ ਜਨਮ ਨੂੰ ਸਫਲ ਕਰਕੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਸੱਚਖੰਡ 'ਚ ਜਾ ਬਿਰਾਜੋਗੇ। ਸੋ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਵੀਹਵੀਂ ਅਸ਼ਟਪਦੀ ਦੀ ਦੂਸਰੀ ਪੌੜੀ ਦੂਸਰਾ ਪਦਾ ਆਪ ਸਮੂਹ ਸੰਗਤਾਂ ਨੇ ਸਰਵਣ ਕੀਤਾ। ਇਸੇ ਤਰ੍ਹਾਂ ਹੀ ਤੀਸਰਾ ਪਦਾ ਤੀਸਰੀ ਪੌੜੀ ਸਤਿਗੁਰਾਂ ਦੀ ਕਿਰਪਾ ਸਦਕਾ ਕਥਾ ਵਿਚਾਰ ਲੜੀਵਾਰ ਆਪ ਸਮੂਹ ਸੰਗਤਾਂ ਨੇ ਸਰਵਣ ਕਰਨੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।